ਰਾਜਾ ਪੁੱਛਦਾ ਹੈ, ਮੇਰੇ ਕੋਲ ਸਭ ਕੁਝ ਹੈ, ਫਿਰ ਵੀ ਚੈਨ ਕਿਉਂ ਨਹੀਂ ਹੈ? ਫਕੀਰ ਦਾ ਜਵਾਬ ਉਸ ਦੀ ਜ਼ਿੰਦਗੀ ਬਦਲ ਦਿੰਦਾ ਹੈ। ਇੱਕ ਵਾਰ ਇੱਕ ਰਾਜਾ ਆਪਣੇ ਰਾਜ ਮਹਿਲ ਵਿੱਚ ਬੇਚੈਨ ਰਹਿੰਦਾ ਸੀ। ਦਿਨ ਰਾਤ ਉਸ ਦੇ ਮਨ ਵਿੱਚ ਡਰ ਬਣਿਆ ਰਹਿੰਦਾ ਸੀ ਕਿ ਕਿਤੇ ਦੁਸ਼ਮਣ ਹਮਲਾ ਨਾ ਕਰ ਦੇਵੇ, ਕਿਤੇ ਮੇਰੀ ਦੌਲਤ ਨਾ ਲੁੱਟੀ ਜਾਵੇ। ਰਾਜੇ ਕੋਲ ਸਭ ਕੁਝ ਸੀ, ਪਰ ਸੱਖਣੀ ਨੀਂਦ ਉਸ ਦੇ ਹਿੱਸੇ ਵਿੱਚ ਨਹੀਂ ਸੀ। ਫਿਰ ਇੱਕ ਦਿਨ ਉਸ ਨੂੰ ਬਾਹਰ ਖਬਰ ਮਿਲੀ ਕਿ ਇੱਕ ਫਕੀਰ ਪਿੰਡ ਤੋਂ ਬਾਹਰ ਰਹਿੰਦਾ ਹੈ, ਜੋ ਹਮੇਸ਼ਾ ਖੁਸ਼ ਰਹਿੰਦਾ ਹੈ। ਰਾਜਾ ਆਪਣੇ ਸੈਨਿਕ ਲੈ ਕੇ ਉਸ ਕੋਲ ਪਹੁੰਚ ਗਿਆ। ਰਾਜੇ ਨੇ ਦੇਖਿਆ, ਉਸ ਦੇ ਕੱਪੜੇ ਪਾਟੇ ਪਾਏ ਹੋਏ ਸੀ ਅਤੇ ਇੱਕ ਸੁੱਕੇ ਦਰਖਤ ਨਾਲ ਬੈਠਾ ਸੀ, ਪਰ ਉਹਦੇ ਚਿਹਰੇ ਤੇ ਅਦਭੁਤ ਸ਼ਾਂਤੀ ਸੀ ਅਤੇ ਖਿੜੀ ਹੋਈ ਮੁਸਕਾਨ ਸੀ। ਰਾਜੇ ਨੇ ਉਸ ਵੱਲ ਦੇਖ ਕੇ ਹੈਰਾਨ ਹੋ ਕੇ ਪੁੱਛਿਆ, ਮੈਂ ਰਾਜਾ ਹਾਂ, ਮੇਰੇ ਕੋਲ ਬਹੁਤ ਦੌਲਤ ਹੈ, ਫੌਜਾਂ ਨੇ, ਮਹਿਲ ਹੈ, ਫਿਰ ਵੀ ਮੇਰੇ ਮਨ ਨੂੰ ਚੈਨ ਨਹੀਂ ਹੈ, ਤੇ ਤੇਰੇ ਕੋਲ ਕੁਝ ਵੀ ਨਹੀਂ ਹੈ, ਫਿਰ ਤੂੰ ਕਿਵੇਂ ਖੁਸ਼ ਹੈ? ਇਸ ਖੁਸ਼ੀ ਦਾ ਕੀ ਰਾਜ਼ ਹੈ? ਫਿਰ ਫਕੀਰ ਹੌਲੀ ਜਿਹੀ ਹੱਸਿਆ ਤੇ ਕਹਿਣ ਲੱਗਾ, ਰਾਜਾ ਜੀ, ਮੇਰੇ ਕੋਲ ਖੋ ਜਾਣ ਲਈ ਕੁਝ ਵੀ ਨਹੀਂ ਹੈ, ਨਾ ਦੌਲਤ, ਨਾ ਰਾਜ, ਨਾ ਮਹਿਲ। ਇਸ ਕਰਕੇ ਮਨ ਵਿੱਚ ਖੋ ਜਾਣ ਦਾ ਕੋਈ ਡਰ ਨਹੀਂ ਹੈ। ਪਰ ਤੇਰੇ ਕੋਲ ਇਹ ਸਭ ਹੈ, ਇਸ ਲਈ ਤੇਰਾ ਹਰ ਪਲ ਡਰ ਵਿੱਚ ਬੀਤਦਾ ਹੈ। ਰਾਜਾ ਖਾਮੋਸ਼ ਹੋ ਗਿਆ। ਉਸ ਨੂੰ ਸਮਝ ਆ ਗਈ ਸੀ, ਮਨ ਨੂੰ ਸ਼ਾਂਤੀ ਰਾਜ ਨਾਲ ਨਹੀਂ ਮਿਲਦੀ, ਸਾਦਗੀ ਅਤੇ ਸੰਤੋਖ ਨਾਲ ਮਨ ਸ਼ਾਂਤ ਕੀਤਾ ਜਾ ਸਕਦਾ ਹੈ। ਸਿੱਖਿਆ: ਜਿੰਨਾ ਜ਼ਿਆਦਾ ਮਾਲਕ ਬਣਦੇ ਹਾਂ, ਉਨੀ ਜ਼ਿਆਦਾ ਚਿੰਤਾ ਵੱਧਦੀ ਹੈ। ਅਸਲ ਖੁਸ਼ੀ ਸਾਦਗੀ, ਸੰਤੋਖ ਤੇ ਬੇਫਿਕਰੀ ਵਿੱਚ ਹੈ। ਜੇ ਸਾਡੀ ਕਹਾਣੀ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਜੀ। ਧੰਨਵਾਦ ਜੀ।